ਸਰ, ਕੀ ਕਹਿਣਾ ਚਾਹੋਗੇ, ਅੱਜ ਗਊਸ਼ਾਲਾ ਜਿਹੜਾ ਹਾਦਸਾ ਵਾਪਰਿਆ?
ਦੇਖੋ, ਬਹੁਤ ਹੀ ਮਾੜੀ ਗੱਲ ਹੋਈ ਹੈ। 20 ਦੇ ਕਰੀਬ ਗਊਆਂ ਜਿਹੜੀਆਂ ਉਹ ਮਰ ਗਈਆਂ ਨੇ। ਕੱਲ੍ਹ ਸ਼ਾਮ ਨੂੰ ਇਹ ਘਟਨਾ ਵਾਪਰੀ। ਸ਼ਾਮ ਨੂੰ ਕਰੀਬ 8 ਵਜੇ ਦੋ ਤਿੰਨ ਗਊਆਂ ਅਫੈਕਟਡ ਸੀ। ਦੇਖਦੇ ਹੀ ਦੇਖਦੇ ਤਾਂ 20 ਦੇ ਕਰੀਬ ਗਊਆਂ ਜਿਹੜੀਆਂ ਤੜਫ ਤੜਫ ਕੇ ਉਹਨਾਂ ਨੇ ਜਾਨ ਦੇ ਦਿੱਤੀ। ਪਰ ਉਸੇ ਸਮੇਂ ਸਾਰੇ ਗਊ ਭਗਤ, ਸਾਰੀ ਡਾਕਟਰਾਂ ਦੀ ਟੀਮ, ਜਿਹੜੇ ਕੋਈ ਪ੍ਰਾਈਵੇਟ ਕੰਮ ਕਰਦੇ ਨੇ ਉਹ ਡਾਕਟਰ ਵੀ, ਸਾਰੇ ਸਰਕਾਰੀ ਡਾਕਟਰ ਵੀ, ਜਿੰਨੇ ਵੀ ਇਸ ਕੰਮ ਦੇ ਵਿੱਚ ਸਹਾਈ ਹੋ ਸਕਦੇ ਸੀ ਉਹ ਸਾਰੇ ਇੱਥੇ ਪਹੁੰਚ ਗਏ ਤੇ ਸਾਰਾ ਪ੍ਰਸ਼ਾਸਨ ਵੀ ਇੱਥੇ ਦੀ। ਸੋ ਉਹਨਾਂ ਗਊਆਂ ਦਾ ਟਰੀਟਮੈਂਟ ਵੀ ਕੀਤਾ ਗਿਆ, ਪਰ ਉਹ ਬਚ ਨਹੀਂ ਸਕੀ। ਸੋ ਇਹ ਬਹੁਤ ਦੁੱਖ ਵਾਲੀ ਗੱਲ ਹੋਈ ਹੈ। ਅੱਜ ਸੰਗਰਾਂਦ ਹੈ, ਬਹੁਤ ਦੁੱਖ ਹੈ ਇਸ ਚੀਜ਼ ਦਾ। ਸਾਰੇ ਸ਼ਹਿਰ ਦੇ ਵਿੱਚ ਇਸ ਚੀਜ਼ ਦਾ ਬਹੁਤ ਵੱਡਾ ਸੋਗ ਹੈ। ਬਾਕੀ ਰਾਤ ਤੋਂ ਹੀ ਸਾਰੇ ਗਊਸ਼ਾਲਾ ਪ੍ਰਬੰਧਕ ਕਮੇਟੀ ਤੇ ਸਾਰੇ ਗਊ ਭਗਤ, ਡਾਕਟਰ, ਜਿੰਨੀਆਂ ਵੀ ਗਊਆਂ ਇੱਥੇ ਕਰੀਬ 2000 ਦੇ ਕਰੀਬ ਗਊ ਇੱਥੇ ਹੈਗੀ ਹੈ, ਸਾਰੀਆਂ ਗਊਆਂ ਦੀ ਦੇਖਭਾਲ ਦੇ ਵਿੱਚ ਲੱਗੇ ਹੋਏ ਹੈ ਤੇ ਬਾਕੀ ਸਾਰੀਆਂ ਗਊਆਂ ਠੀਕ ਠਾਕ ਨੇ, ਪੂਰੀ ਨਜ਼ਰ ਰੱਖੀ ਜਾ ਰਹੀ ਹੈ। ਸੋ ਇਹ ਕਿਸ ਤਰ੍ਹਾਂ ਹੋਇਆ, ਕਿਵੇਂ ਹੋਇਆ, ਇਹ ਸਾਰੇ ਹੁਣ ਗਊਆਂ ਦਾ ਪੋਸਟਮਾਰਟਮ ਵੀ ਹੋਣਾ, ਸਾਰੀ ਟੀਮਾਂ ਇੱਥੇ ਪਹੁੰਚ ਗਈਆਂ ਨੇ ਤੇ ਇਹ ਅਸੀਂ ਦੇਖ ਰਹੇ ਹਾਂ। ਬਾਕੀ ਸਾਰਾ ਜਿਹੜਾ ਇੱਕ ਪਾਸੇ ਦੀਆਂ ਗਊਆਂ ਅਫੈਕਟਡ ਹੋਈਆਂ ਨੇ, ਹੁਣ ਉਹਦੇ 'ਚ ਕੀ ਗੱਲ ਹੋਈ ਹੈ ਸਾਰਾ ਜਾਂਚ ਤੋਂ ਬਾਅਦ ਹੈ ਜਿਹੜਾ ਪਤਾ ਲੱਗੂ।
ਸਰ, ਇੱਕ ਵਾਰ ਫੀਡ ਨੂੰ ਰੋਕ ਦਿੱਤਾ ਗਿਆ ਜਿਹੜੀ ਫੀਡ ਇਹਨਾਂ ਨੂੰ ਦਿੱਤੀ ਜਾਂਦੀ ਹੈ।
ਰਾਤ ਤੋਂ ਹੀ ਇਹਨਾਂ ਦਾ ਜਿਵੇਂ ਡਾਕਟਰਾਂ ਦੀ ਐਡਵਾਈਸ ਦੇ ਮੁਤਾਬਕ ਸਾਰਾ ਜਿਹੜਾ ਫੀਡ ਦਾ ਕੰਮ ਹੈ ਰੋਕ ਦਿੱਤਾ ਗਿਆ। ਉਹ ਸਾਰਾ ਹੁਣ ਪਹਿਲਾਂ ਟੈਸਟ ਹੋਏਗਾ ਵੀ ਕਿੱਥੇ ਕੋਈ ਕਮੀ ਰਹੀ ਹੈ ਜਾਂ ਕੀ ਕਾਰਨ ਹੋਇਆ। ਸੋ ਇਹ ਸਾਰਾ ਦੇਖ ਕੇ ਫਿਰ ਗਊਆਂ ਨੂੰ ਹੈ ਜਿਹੜੀ ਉਹ ਫੀਡ ਵੀ ਦਿੱਤੀ ਜਾਊਗੀ। ਤੇ ਗਊਸ਼ਾਲਾ ਦੇ ਪ੍ਰਬੰਧਕ ਬਹੁਤ ਵਧੀਆ ਕੰਮ ਕਰ ਰਹੇ ਨੇ, ਪਰ ਗਊਆਂ 2000 ਗਊ ਹੈ ਇੱਥੇ ਤੇ 2000 ਗਊ ਦੇ ਸਾਰੇ ਖਾਣ ਪੀਣ ਦਾ ਪ੍ਰਬੰਧ ਕਰਨਾ ਇਹ ਵੀ ਇੱਕ ਵੱਡਾ ਵਿਸ਼ਾ ਬਣਿਆ ਹੋਇਆ ਹੈ। ਤੇ ਸਰਕਾਰ ਵੱਲੋਂ ਵੀ ਸਮੇਂ-ਸਮੇਂ ਤੇ ਮਦਦ ਕੀਤੀ ਜਾਂਦੀ ਹੈ। ਜੋ ਕਾਊ ਸੈਸ ਹੈ ਉਹ ਲਹਿਰੇ ਦਾ ਜਿੰਨਾ ਵੀ ਕਾਊ ਸੈਸ ਇਕੱਠਾ ਹੁੰਦਾ ਅਸੀਂ ਗਊਸ਼ਾਲਾ ਨੂੰ ਉਹ ਦਿੰਦੇ ਹਾਂ। ਤੇ ਇਹ ਸਾਰੇ ਹੁਣ ਫਿਰ ਵੀ ਆਪਣੀ ਹਿੰਮਤ ਦੇ ਨਾਲ ਮਿਹਨਤ ਕਰਕੇ ਆਪਣੀ ਹਿੰਮਤ ਤੇ ਮਿਹਨਤ ਦੇ ਨਾਲ ਲੋਕਾਂ ਤੋਂ ਮੰਗ ਕੇ ਸਾਰਾ ਗਊਸ਼ਾਲਾ ਦਾ ਜਿਹੜਾ ਪ੍ਰਬੰਧ ਹੈ ਇਹ ਚਲਾ ਰਹੇ ਨੇ। ਦੇਖੋ, ਇਹ ਦੁੱਖ ਨੂੰ ਅਸੀਂ ਬਿਆਨ ਨਹੀਂ ਕਰ ਸਕਦੇ। ਸਾਡਾ ਸਾਰਾ ਪ੍ਰਸ਼ਾਸਨ ਹੈ ਜਿਹੜਾ ਉਹ ਇੱਥੇ ਗਊਸ਼ਾਲਾ ਕਮੇਟੀ ਦੇ ਨਾਲ ਖੜ੍ਹਿਆ ਹੈ ਤੇ ਜੋ ਵੀ ਸੰਭਵ ਹੋ ਸਕਦਾ ਹੈ ਉਹ ਸਾਰਾ ਕਰ ਰਹੇ ਹਾਂ। ਤੇ ਇਹ ਵੀ ਨਿਸ਼ਚਿਤ ਕਰਾਂਗੇ ਕਿ ਜੋ ਵੀ ਕੋਈ ਅਜਿਹੀ ਅਣਸੁਖਾਵੀਂ ਘਟਨਾ ਕਦੇ ਨਾ ਵਾਪਰੇ, ਜਿਹੜੀ ਕਿਤੇ ਕਮੀ ਰਹਿ ਗਈ ਹੈ ਹੁਣ ਜਾਂਚ ਤੋਂ ਬਾਅਦ ਸਾਹਮਣੇ ਆਊਗੀ, ਉਹਦਾ ਅਸੀਂ ਸਾਰਾ ਪ੍ਰਬੰਧ ਕਰਾਂਗੇ।
ਸਰ, ਜਿਹੜਾ ਇੱਥੇ ਅੱਜ ਹਾਦਸਾ ਵਾਪਰਿਆ, ਕਿਵੇਂ ਵਾਪਰਿਆ, ਸਾਰੀ ਡਿਟੇਲ 'ਚ ਜਾਣਕਾਰੀ ਦੇ ਦਿਓ, ਕਿਸ ਤਰ੍ਹਾਂ ਦੇ ਪ੍ਰਬੰਧ ਹੁਣ ਕੀਤੇ ਗਏ ਨੇ?
ਦੇਖੋ, ਇਸ ਤਰ੍ਹਾਂ ਜੀ, ਇੱਕ ਅਨਫੋਰਚੂਨੇਟ ਸਡਨਲੀ ਰਾਤ ਵੇਲੇ ਇਨਸੀਡੈਂਟ ਹੋਇਆ ਤੇ ਉਹਦੇ 'ਚ ਜਿਹੜਾ ਇਮੀਡੀਏਟਲੀ ਮੌਕੇ ਤੇ ਜਿਹੜੀ ਸਾਡੀ ਪੁਲਿਸ ਹੈ ਤੇ ਸਾਡੇ ਪ੍ਰਸ਼ਾਸਨ ਦੀਆਂ ਟੀਮਾਂ ਤੇ ਸਾਡੇ ਜਿਹੜੇ ਡਿਪਟੀ ਡਾਇਰੈਕਟਰ ਐਨੀਮਲ ਹਸਬੈਂਡਰੀ ਹੈਗੇ ਆ, ਉਹਨਾਂ ਦੀਆਂ ਟੀਮਸ ਆ ਗਈਆਂ ਸੀਗੀਆਂ ਤੇ ਉਹਨਾਂ ਨੇ ਉਹ ਐਸਰਟੇਨ ਕਰ ਰਹੇ ਨੇ ਜੀ ਕਾਜ਼ ਆਫ ਡੈਥ ਕੀ ਹੈ, ਕਿਸ ਕਾਰਨ ਕਰਕੇ ਹੋਇਆ, ਕਿਉਂ ਇਹ ਵਾਪਰਿਆ, ਤੇ ਪੋਸਟਮਾਰਟਮ ਕੰਡਕਟ ਕਰ ਰਹੇ ਨੇ ਤੇ ਬਾਕੀ ਵੀ ਜੋ ਜਿਹੜੀ ਨੋਰਮ ਦੇ ਅਨੁਸਾਰ ਜਾਂਚ ਬਣਦੀ ਹੈ, ਉਹ ਜਿਹੜੇ ਡਿਪਟੀ ਡਾਇਰੈਕਟਰ ਐਨੀਮਲ ਹਸਬੈਂਡਰੀ ਆਪਣੀ ਸੁਪਰਵਿਜ਼ਨ ਚ ਕਰਵਾ ਰਹੇ ਨੇ ਜੀ। ਤੇ ਜੋ ਵੀ ਉਹਦਾ ਹੋਇਆ, ਉਹ ਕਰੈਕਟਿਵ ਮੈਜਰ ਇਹਨਾਂ ਨੂੰ ਲਏ ਜਾਣਗੇ। ਅਗਰ ਕਿਸੇ ਦੀ ਕੋਈ ਇਹਦੇ ਚ ਅਣਗਹਿਲੀ ਪਾਈ ਗਈ ਜਾਂ ਕਿਸੇ ਦਾ ਕੋਈ ਇਸ ਤਰ੍ਹਾਂ ਦਾ ਕੋਈ ਗਲਤੀ ਪਾਈ ਗਈ, ਤਾਂ ਉਹਦੇ ਖਿਲਾਫ ਉਵੇਂ ਕਾਰਵਾਈ ਬਣਦੀ ਕਾਰਵਾਈ, ਸਖਤ ਕਾਰਵਾਈ ਕੀਤੀ।
ਸਰ, ਕਿੰਨੇ ਕਿੰਨੇ ਕੁ ਪਸ਼ੂ ਹੈ ਜਿਹੜੇ?
ਉਹ ਕਰ ਰਹੇ ਨੇ ਜੀ, ਅਰਾਊਂਡ 20 ਉਹ ਹੈਗਾ ਤੇ ਬਟ ਉਹਨਾਂ ਦਾ ਸਾਰਾ ਵਿਧੀ ਵਿਧਾਨ ਦੇ ਨਾਲ।
ਇਹ ਪੁਆਇਜ਼ਨ ਦਾ ਕੇਸ ਲੱਗਦਾ ਹੈ ਜਾਂ ਸਰਦੀ ਦਾ ਲੱਗ ਰਿਹਾ?
ਨਹੀਂ, ਇਸ ਤਰ੍ਹਾਂ ਜੀ ਉਹ ਜਾਂਚ ਤੋਂ ਬਾਅਦ ਹੀ ਪਤਾ ਲੱਗੂਗਾ ਤੇ ਜਿਹੜੀ ਆਪਣਾ ਪਸ਼ੂ ਪਾਲਣ ਵਿਭਾਗ ਦੇ ਜਿਹੜੇ ਅਧਿਕਾਰੀ ਨੇ ਉਹ ਕਰ ਰਹੇ ਨੇ ਜੀ, ਤੇ ਉਸ ਤੋਂ ਬਾਅਦ ਪਤਾ ਲੱਗੂਗਾ।
ਇਹ ਗਊਆਂ ਇੱਥੇ ਹੀ ਦਫਨਾਈਆਂ ਜਾਣਗੀਆਂ ਜੀ?
ਹਾਂਜੀ, ਪੂਰੇ ਵਿਧੀ ਵਿਧਾਨ ਦੇ ਨਾਲ ਉਹਨਾਂ ਨੂੰ ਇੱਥੇ ਦਫਨਾ ਕੇ।
ਸਰ, ਕੀ ਰਾਤ ਨੂੰ ਹੀ ਡਾਕਟਰਾਂ ਦੀ ਟੀਮ ਜਿਹੜੀ ਇੱਥੇ ਪਹੁੰਚ?
ਬਿਲਕੁਲ ਜੀ, ਹਾਂਜੀ, ਰਾਤ ਹੀ ਆ ਗਈ ਸੀ ਜੀ, ਹਾਂਜੀ।
ਚਲੋ। ਕੀ ਨਾਮ ਹੈ ਜੀ ਤੁਹਾਡਾ?
ਰਮੇਸ਼ਵਰ ਸ਼ਰਮਾ ਜੀ।
ਰਮੇਸ਼ ਸ਼ਰਮਾ, ਕੀ ਹੋਇਆ ਜਿਹੜਾ ਇੱਥੇ ਹਾਦਸਾ ਵਾਪਰਿਆ, ਕਿਵੇਂ ਵਾਪਰਿਆ, ਕਿਸ ਤਰ੍ਹਾਂ ਉਹਨੂੰ ਕੰਟਰੋਲ ਕੀਤਾ ਹੈ, ਕਿੰਨੀਆਂ ਗਊਆਂ ਮਰੀਆਂ,
ਬਹੁਤ ਹੀ ਦੁੱਖ ਦੀ ਗੱਲ, ਰਾਤ ਜਦੋਂ ਮੈਂ 6:30 ਵਜੇ ਆਇਆ ਇੱਥੇ, ਮਨ ਬਹੁਤ ਦੁਖੀ ਹੋਇਆ, ਇੰਨਾ ਦੁਖੀ ਹੋਇਆ ਮਨ। ਤਿੰਨ ਚਾਰ ਗਊਆਂ ਤੜਫ ਰਹੀਆਂ ਸੀਗੀਆਂ। ਡਾਕਟਰ ਇੱਥੇ ਤਕਰੀਬਨ ਡਾਕਟਰ ਹੀ ਬਹੁਤ ਆਏ ਹੋਏ ਸੀਗੇ, ਤਕਰੀਬਨ ਸਾਡੇ ਜਿਹੜੇ ਡਾਕਟਰ ਲਗਾਤਾਰ ਜਿਹੜੀ ਸੇਵਾ ਕਰਦੇ ਨੇ ਉਹ ਸਾਰੇ ਹੀ ਇੱਥੇ, ਸਾਡੇ ਕੱਪ ਸੰਜੇ, ਸਾਡੇ ਕ੍ਰਿਸ਼ਨ ਜੀ, ਜਿੰਨੇ ਵੀ ਇੱਥੇ ਸੇਵਾਦਾਰ ਸੀ ਰਾਤ ਮਿਲਾ ਤਕਰੀਬਨ ਸਾਰੇ ਸੀਗੇ। ਤੇ 7:30 8 ਵਜੇ ਤੱਕ ਮੈਂ ਵੀ ਇੱਥੇ ਰਿਹਾ। ਉਸ ਤੋਂ ਬਾਅਦ ਮੈਥੋਂ ਦੇਖਿਆ ਨਹੀਂ ਗਿਆ। ਇਹਨਾਂ ਨੂੰ ਮੈਂ ਬਹਾਨਾ ਜ਼ਰੂਰ ਲਾਈ ਗਿਆ ਮੈਂ ਆਉਂਦਾ ਨਹੀਂ ਆਉਂਦਾ ਕਿਵੇਂ, ਮੈਥੋਂ ਦੇਖਿਆ ਨਹੀਂ ਗਿਆ, ਮੈਂ ਰੋਣ ਲੱਗ ਗਿਆ ਸੀਗਾ। ਤੁਹਾਨੂੰ ਸਹੀ ਦੱਸਾਂ, ਬੜਾ ਮਨ ਖਰਾਬ ਹੋਇਆ ਵੀ ਇੱਕ ਪਤਾ ਨਹੀਂ ਕੋਈ ਚੀਜ਼ ਖਾ ਗਈਆਂ ਇਹ ਬੇਜ਼ਬਾਨ ਨੇ ਗਊਆਂ। ਬੇਜ਼ਬਾਨ ਹੋਣ ਕਰਕੇ ਜਿਹਦੇ ਕੁਛ ਜਾਣਦੀ ਹੁਣ ਵਿਚਾਰੀਆਂ ਕੀ ਹੈ, ਹੁਣ ਇਹ ਨਹੀਂ ਪਤਾ ਵੀ ਕੋਈ ਪਾ ਕੇ ਗਿਆ ਜਾਂ ਕੋਈ ਇੱਕ ਤੂੜੀ ਦੇ ਵਿੱਚ ਆ ਗਿਆ ਜਾਂ ਕੁਛ ਹੋਇਆ, ਇਹ ਰੱਬ ਉੱਪਰਲਾ ਜਾਣਦਾ।
ਕਿੰਨੀਆਂ ਕੁ ਗਊਆਂ ਜਿਹੜੀਆਂ ਹੈਗੀਆਂ
ਇਹ 21 ਗਊਆਂ ਨੇ ਜੀ ਤਕਰੀਬਨ ਇਹ ਜਿਹੜੀਆਂ ਦੀ ਡੈਥ ਹੋਈ ਹੈ।
ਫਿਰ ਹੁਣ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਆ ਕੁਛ?
ਪ੍ਰਬੰਧ ਜੀ ਦੇਖੋ, ਪਹਿਲਾਂ ਵੀ ਪ੍ਰਬੰਧ ਪੂਰੇ ਨੇ, ਪ੍ਰਬੰਧ ਦੀ ਕੋਈ ਕਮੀ ਨਹੀਂ ਕਿਸੇ ਪਾਸੋਂ। ਹੁਣ ਅਸੀਂ ਇੱਕ ਹੋਰ ਕਹਾਂਗੇ ਵੀ ਜਿਹੜਾ ਉੱਪਰਲੇ ਪਾਸੇ 2 ਕੈਮਰੇ ਐਕਸਟਰਾ ਹੋਰ ਲਵਾਵਾਂਗੇ। ਪਹਿਲਾਂ 8 ਕੈਮਰੇ ਇੱਥੇ ਚੱਲਦੇ ਨੇ, 2 ਕੈਮਰੇ ਐਕਸਟਰਾ ਹੋਰ ਲਵਾ ਦਿੰਦੇ ਹਾਂ ਤੇ ਬਕਾਇਦਾ ਉੱਥੇ ਇੱਕ ਬੰਦਾ ਬਿਠਾਵਾਂਗੇ। ਉਹ ਚੀਜ਼ ਪਹਿਲਾਂ ਦੇਖਿਆ ਕਰੂ ਵੀ ਗਊ ਨੂੰ ਪੈਣ ਵਾਲੀ ਹੈ ਇਹ, ਵੀ ਪਹਿਲਾਂ ਦੇਖ ਕੇ ਫੇਰ ਪਵਾਇਆ ਕਰਾਂਗੇ।
ਸਫਾਈ ਦਾ ਕਿਸ ਤਰ੍ਹਾਂ ਹੁਣ ਕੀਤਾ ਹੈਗਾ?
ਸਫਾਈ ਦਾ ਬਹੁਤ ਵਧੀਆ ਜੀ, ਸਵੇਰੇ ਸੇਵਾਦਾਰ ਆਉਂਦੇ ਨੇ, ਉਹ ਵੀ ਸਫਾਈ ਕਰਦੇ ਨੇ।
ਹਾਦਸੇ ਤੋਂ ਬਾਅਦ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਆ? ਸਫਾਈ ਕੀਤੀ ਗਈ ਹੈ ਜਾਂ ਮਤਲਬ ਜਿਹੜੀ ਫੀਡ ਸੀ ਉਹਨੂੰ ਬੰਦ ਕੀਤਾ ਗਿਆ ਹੈ ਜਾਂ ਕੀ ਹੈ?
ਫੀਡ ਰਾਤ ਦੀ ਹੀ ਬੰਦ ਕਰਤੀ ਸੀ, ਜੋ ਡਾਕਟਰ ਜਾਂ SANGRUR ਵੱਲ ਹੋਈ ਹੈ ਡਿਪਟੀ ਡਾਇਰੈਕਟਰ ਨਾਲ, ਉਹਨਾਂ ਨੇ ਫੀਡ ਨਾਲ ਦੇ ਨਾਲ ਬੰਦ ਕਰਾ ਦਿੱਤੀ ਸੀ ਵੀ ਜਦੋਂ ਤੱਕ ਅਸੀਂ ਨਹੀਂ ਆਉਂਦੇ ਕੱਲ੍ਹ ਸੁਬਾਹ ਤੱਕ ਤਾਂ ਕੋਈ ਫੀਡ ਨਹੀਂ ਪਾਉਣੀ ਹੈਗੀ। ਉਸ ਟਾਈਮ ਹੁਣ ਤੂੜੀ ਪੈਣ ਲੱਗੀ ਆ ਉਹਨਾਂ ਦੇ ਆਉਣ ਤੋਂ ਬਾਅਦ। ਦੇਖੋ ਵਿਚਾਰੀਆਂ ਭੁੱਖੀਆਂ ਨੇ, ਰਾਤ ਦੇ ਇਹਨਾਂ ਨੇ ਕੁਛ ਨਹੀਂ ਖਾਧਾ ਹੈਗਾ, ਠੰਡ ਵੀ ਹੈ। ਵੀ ਇਹ ਕਿਹਾ ਵੀ ਪਹਿਲਾਂ ਇਹ ਪਾਉਣਾ ਪਊਗਾ ਜੀ, ਤੁਸੀਂ ਜਲਦੀ ਆਓ। ਉਹ ਆਏ ਨੇ, ਹੁਣ ਸਭ ਕੁਛ ਹੋ ਗਿਆ ਸਹੀ, ਸਫਾਈ ਦਾ ਕੋਈ ਦਿੱਕਤ ਨਹੀਂ। ਇੰਨਾ ਸਹਿਯੋਗ ਸ਼ਹਿਰ ਨਿਵਾਸੀਆਂ, ਰਾਤ ਦੇਖੋ 50-60 ਬੰਦੇ ਨਾਲ ਦੇ ਕੋਈ ਸੇਵਾਦਾਰ ਆਏ।
ਕੀ ਹੁਣ ਕਿਸ ਤਰ੍ਹਾਂ ਦੇ ਜਿਹੜੇ ਡਾਕਟਰਾਂ ਵੱਲੋਂ ਟੀਮ ਬੁਲਾਈ ਗਈ ਹੈ, ਉਹ ਕੀ ਕੀਤਾ ਜਾ ਰਿਹਾ ਉਹਨਾਂ ਵੱਲੋਂ
ਉਹਨਾਂ ਵੱਲੋਂ ਪੋਸਟਮਾਰਟਮ ਕੀਤਾ, ਸੈਂਪਲ ਲਿੱਤਾ ਜਾ ਰਿਹਾ, ਪੋਸਟਮਾਰਟਮ ਹੋਏਗਾ। ਉਹ ਕਹਿ ਰਹੇ ਵੀ ਜਲੰਧਰ ਭੇਜਾਂਗੇ, ਜਲੰਧਰ ਤੋਂ ਪਾਸ ਹੋ 2-3 ਦਿਨ ਲੱਗਣਗੇ, ਫਿਰ ਕੁਛ ਆਪਾਂ ਨੂੰ ਕਲੀਅਰ ਲੱਗੂਗਾ।
ਪਤਾ ਲੱਗ।